ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਗੁਰਨਾਮ ਸਿੰਘ Nangal Dam ਤੋਂ। ਜਿਸ ਤਰ੍ਹਾਂ ਪਿਛਲਾ ਸਮਾਂ ਲੰਘਿਆ ਜਿਹੜਾ ਪੰਜਾਬ ਦੇ ਵਿੱਚ ਬਹੁਤ ਹੀ ਭਿਆਨਕ ਹੜ੍ਹ ਆਏ ਨੇ, ਉਹਨਾਂ ਹੜ੍ਹਾਂ ਦੇ ਵਿੱਚ ਕਈ ਘਰ ਜਿਹੜੇ ਨੇ ਉਹ ਘਰਾਂ ਤੋਂ ਬੇਘਰ ਹੋ ਗਏ ਨੇ, ਘਰ ਢਹਿ ਗਏ ਨੇ ਲੋਕਾਂ ਦੇ ਪਾਣੀ ਦੇ ਨਾਲ, ਅੰਦਰ ਲੋਕਾਂ ਦੇ ਪਾਣੀ ਵੜਿਆ, ਸਮਾਨ ਬਹੁਤ ਜ਼ਿਆਦਾ ਖਰਾਬ ਹੋ ਗਿਆ ਅਤੇ ਲੋਕਾਂ ਦੀ ਜਿਹੜੀ ਮਾਲੀ ਹਾਲਤ ਹੈ ਉਹ ਵੀ ਜ਼ਿਆਦਾ ਖਰਾਬ ਹੋ ਗਈ। ਅਤੇ ਦੂਸਰਾ, ਪੂਰੇ ਪੰਜਾਬ ਦੇ ਵਿੱਚ ਸਾਰੀਆਂ ਹੀ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਸਮਾਜਿਕ ਸੰਸਥਾਵਾਂ ਨੇ, ਜਿੰਨੇ ਵੀ NGO ਨੇ, ਸਾਰੇ ਹੀ ਜੋ ਕਿਸੇ ਵੱਲੋਂ ਵੀ ਤਿਲ ਫੁੱਲ ਇਹਨਾਂ ਲੋਕਾਂ ਦੀ ਮਦਦ ਦੇ ਲਈ ਹੋ ਰਿਹਾ ਹੈ ਉਹ ਕਰ ਰਹੇ ਨੇ। ਅਤੇ ਮੈਂ ਵੀ ਅੱਜ 5/9/2025 ਨੂੰ ਪਿੰਡ ਸਿੰਘਪੁਰਾ ਨੇੜੇ ਪਲਾਸੀ ਪਹੁੰਚਿਆ ਹਾਂ, ਜਿੱਥੇ ਕਿ ਜਿਹੜੇ ਲੋਕਾਂ ਦੇ ਘਰ ਪਾਣੀ ਦੇ ਵਿੱਚ ਆ ਗਏ ਨੇ। ਅਸੀਂ ਆਪਣੇ ਅਦਾਰੇ Maha Punjab USA ਵੱਲੋਂ ਥੋੜ੍ਹੀ Ration ਦੀ ਸੇਵਾ ਹੈ ਜਿਹੜੀ ਉਹ ਕਰਨ ਵਾਸਤੇ ਆਏ ਹਾਂ। ਅਤੇ ਮੈਂ ਬੇਨਤੀ ਕਰੂੰਗਾ ਸੰਜੀਵ ਜੀ ਨੂੰ ਕਿ ਜਿਹੜੀ Ration ਦੀ ਸੇਵਾ ਹੈ ਉਹ ਇਹਨਾਂ ਨੂੰ ਵੰਡ ਸ਼ੁਰੂ ਕੀਤੀ ਜਾਵੇ।
ਮਲਕੀਤ ਸਿੰਘ,
ਅਤੇ
ਅਸ਼ੋਕ ਕੁਮਾਰ,
ਤੇ
ਨਿਰਮਲ ਸਿੰਘ, ਨਿਰਮਲ ਸਿੰਘ,
ਘਰ ਪ੍ਰਭਾਵਿਤ ਨੇ।
ਸੁਰਜੀਤ ਸਿੰਘ, ਬਲਵਿੰਦਰ ਸਿੰਘ,
ਤੇ
ਭਾਗੋ ਦੇਵੀ, ਸਤਿਆ ਦੇਵੀ, ਸਵਰਨ ਸਿੰਘ। ਉਹ ਮੇਰੇ ਕੋਲ ਫੜਾਓ ਮੇਰੇ ਕੋਲ।
ਨੇੜੇ ਆ ਜਾਓ।
ਇਹਦਾ ਇੱਕ ਫੌਜੀ
ਕੁੜੀ ਫੜ
ਇਹ ਕੁੜੀ ਹੈ ਅੱਗੇ ਨੂੰ। ਕੋਈ ਨਹੀਂ, ਕੋਈ ਨਹੀਂ, ਹੋ ਜਾ ਮਾਰੇ।
ਹੋਰ ਜੀ ਕੋਈ?
ਹੋ ਗਿਆ, ਲਿਸਟ ਹੋ ਗਈ।
ਮੇਰਾ ਨਾਮ ਇੱਕ ਇਹਨਾਂ ਦਾ ਗਾ ਤੋਰੂ ਮਾਨੇ ਨਾਲ।
ਆਜੋ ਭਾਈ, ਇੱਧਰ ਆਜੋ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖਿਆ ਕਿ ਅਸੀਂ Maha Punjab USA ਵੱਲੋਂ ਜੋ ਸਾਨੂੰ Maha Punjab USA ਅਦਾਰੇ ਵੱਲੋਂ ਜੋ Ration ਦੀਆਂ ਕਿੱਟਾਂ ਮੁਹਿੰਮ ਕਰਾਏ ਗਏ ਸੀ, ਅਸੀਂ ਇੱਥੇ ਦੇ ਜੋ ਹੜ੍ਹ ਪੀੜਤ ਪਰਿਵਾਰ ਨੇ ਉਹਨਾਂ ਨੂੰ ਇਹ ਦੇ ਰਹੇ ਹਾਂ। ਅਤੇ ਮੈਂ ਇਹਨਾਂ ਪਰਿਵਾਰਾਂ ਨਾਲ ਜਾਣਾਂਗਾ, ਇਹਨਾਂ ਪਰਿਵਾਰਾਂ ਤੋਂ ਜਾਣਾਂਗਾ ਇਹਨਾਂ ਦੀ ਹੋਰ ਕੀ ਕੀ ਜ਼ਰੂਰਤਾਂ ਨੇ, ਅਸੀਂ ਉਹ ਵੀ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ, ਤੁਹਾਡਾ ਕੀ ਦਿੱਕਤ ਹੈ? ਕਿਵੇਂ ਤੁਹਾਡਾ ਪਾਣੀ ਵੜਿਆ? ਕਦੋਂ ਪਾਣੀ ਵੜਿਆ?
ਪਾਣੀ ਬਹੁਤ ਪਿਆ ਵਾ ਸਾਡੇ ਤਾਂ ਜੀ, ਬੇਘਰ ਹੋ ਕੇ ਬੈਠੇ ਹੋਏ।
ਠੀਕ ਹੈ ਜੀ।
ਹਾਂਜੀ, ਪਾਣੀ ਪਾਣੀ ਹੋ ਉੱਧਰ।
ਡੰਗਰ ਵੱਛਾ ਸਭ ਬਾਹਰ ਵੱਜਿਆ ਵਾ ਜੀ, ਬੁਰਾ ਹਾਲ ਹੈ ਜੀ।
ਠੀਕ ਹੈ, ਤੁਹਾਡਾ ਪਾਣੀ ਦਰਿਆ ਦੇ ਅੰਦਰ ਹੈ?
ਕਿੱਦਾਂ ਜੀ? ਘਰਾਂ ਦੇ ਅੰਦਰ ਆ ਸਾਡੇ ਪਾਣੀ ਜੀ।
ਘਰਾਂ ਦੇ ਅੰਦਰ ਵੜ ਗਿਆ?
ਹਾਂਜੀ, ਘਰਾਂ ਦੇ ਅੰਦਰ ਹੈ।
ਠੀਕ ਹੈ ਜੀ, ਤੁਹਾਡੀ ਹੋਰ ਕੀ ਕੀ ਜ਼ਰੂਰਤ ਹੈ ਜੇ ਤੁਸੀਂ ਦੱਸ ਕਹਿਣਾ ਚਾਹੋ?
ਜ਼ਰੂਰਤ ਤਾਂ ਹੁਣ ਇਹੀ ਹੈ ਜੀ, ਚੱਲ ਡੰਗਾ ਲੱਗ ਜਾਵੇ, ਏਦਾਂ ਪਾਣੀ ਮਤਲਬ ਉਧਰੇ ਰਹੇ, ਇੱਧਰ ਨਾ ਵੜੇ ਸਾਡੇ ਦਰਿਆ।
ਡੂੰਘਾ ਲੱਗ ਜਾਵੇ ਉੱਧਰ।
ਠੀਕ ਹੈ, ਠੀਕ ਹੈ।
ਹਾਂਜੀ, ਇਹੀ ਮੇਨ ਪ੍ਰੋਬਲਮ ਡੰਗੇ ਦੀ।
ਡੰਗੇ ਦੀ ਤੁਹਾਡੀ ਮੇਨ ਪ੍ਰੋਬਲਮ ਹੈ? ਠੀਕ ਹੈ, ਤੇ ਤੁਸੀਂ ਭੈਣ ਕੀ ਕਹਿਣਾ ਚਾਹੋਗੇ?
ਅਸੀਂ ਕੀ ਕਹਿਣਾ, ਡੰਗਾ ਲੱਗ ਜਾ। ਹਾਂਜੀ।
ਸੋ ਦੋਸਤੋ, ਇਹ ਜੇ ਪਰਿਵਾਰਾਂ ਨੂੰ ਅਸੀਂ Ration ਦੀਆਂ ਕਿੱਟਾਂ ਵੰਡੀਆਂ ਗਈਆਂ Maha Punjab USA ਵੱਲੋਂ, ਇਸੇ ਤਰ੍ਹਾਂ ਅਸੀਂ ਹੋਰ ਵੀ ਅੱਗੇ ਵੀ ਲੋਕਾਂ ਦੀ ਮਦਦ ਕਰਦੇ ਰਵਾਂਗੇ। ਮੈਂ ਮਹਾ ਪੰਜਾਬ ਦੇ ਸਾਰੇ ਵਿਊਅਰਸ ਨੂੰ, ਮਹਾ ਪੰਜਾਬ ਦੇ ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇਸ ਤਰ੍ਹਾਂ ਦੇ ਪੰਜਾਬ ਵਿੱਚ ਕਿਸੇ ਵੀ ਤਰ੍ਹਾਂ ਦੀ ਅਗਰ ਕੋਈ ਕਿਸੇ ਵੀ ਪਰਿਵਾਰ ਨੂੰ ਇਸ ਤਰ੍ਹਾਂ ਦੀ ਸਹਾਇਤਾ ਦੀ ਜ਼ਰੂਰਤ ਹੈ, ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਜ਼ਰੂਰਤ ਹੈ, ਚਾਹੇ ਮੱਛਰਦਾਨੀ ਹੋਵੇ, ਚਾਹੇ ਕੋਈ ਤਰਪਾਲ ਹੋਵੇ। ਬਾਰਿਸ਼ ਤਾਂ ਰੁਕ ਗਈ ਹੈ, ਬਟ ਹਜੇ ਜਿਹੜਾ ਆਉਣ ਵਾਲਾ ਸਮਾਂ ਉਹ ਵੀ ਭਿਆਨਕ ਹੈ, ਕਿਉਂਕਿ ਬਾਰਿਸ਼ ਹਟਣ ਤੋਂ ਬਾਅਦ, ਪਾਣੀ ਉਤਰਨ ਤੋਂ ਬਾਅਦ ਜੋ ਪਾਣੀ ਦੀ ਸਮੈਲ ਹੈ, ਉਸ ਨਾਲ ਮੱਛਰ ਵੀ ਪੈਦਾ ਹੁੰਦੇ ਨੇ। ਉਸ ਤੋਂ ਇਲਾਵਾ ਹੋਰ ਵੀ ਕਈ ਚੀਜ਼ਾਂ ਜੋ ਦੇਖਣ ਨੂੰ ਮਿਲਦੀਆਂ ਨੇ, ਜਾਂ ਫਿਰ ਕੋਈ ਬਿਮਾਰ ਹੋ ਰਹੇ ਨੇ ਲੋਕ, ਜਿਨ੍ਹਾਂ ਦਾ ਕਿਸੇ ਦਾ ਪੈਰ ਗਲ ਗਿਆ, ਕਿਸੇ ਦਾ ਕੁਛ। ਅਤੇ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਹਰ ਇੱਕ ਜਗ੍ਹਾ ਬੰਦੇ ਜਗ੍ਹਾ ਇਹ ਵੀਡੀਓ ਪਹੁੰਚ ਸਕੇ।
ਤੁਸੀਂ ਹੁਣੇ ਦੇਖ ਰਹੇ ਸੀ, ਸੁਣ ਵੀ ਰਹੇ ਸੀਗੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਹੈ। ਸਾਰਾ ਹੀ ਪੰਜਾਬ ਜਿਹੜਾ ਉਹ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ, ਜਿਸ ਦੇ ਨਾਲ ਬਹੁਤ ਹੀ ਲੋਕਾਂ ਦੇ ਜਾਨੀ ਮਾਲੀ ਜਿਹੜੇ ਨੁਕਸਾਨ ਵੀ ਹੋਏ ਨੇ। ਅਤੇ ਮੈਂ ਸਾਰੀਆਂ ਹੀ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੇ ਵੀ ਜਿਹੜੇ ਸੇਵਾ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਜਿੱਥੇ ਜਿੱਥੇ ਹੜ੍ਹ ਆਏ ਨੇ, ਉੱਥੇ ਉੱਥੇ ਜਾ ਕੇ ਜ਼ਰੂਰ ਲੋਕਾਂ ਦੀ ਜਿਹੜੀ ਉਹ ਮਦਦ ਕੀਤੀ ਜਾਵੇ ਅਤੇ ਲੋਕਾਂ ਦਾ ਪੂਰਾ ਸਾਥ ਦਿੱਤਾ ਜਾਵੇ, ਕਿਉਂਕਿ ਹਲੇ ਵੀ ਘਰਾਂ ਦੇ ਵਿੱਚ ਲੋਕਾਂ ਦੇ ਪਾਣੀ ਵੜਿਆ ਹੋਇਆ ਹੈ ਅਤੇ ਜਦੋਂ ਪਾਣੀ ਉਤਰੇਗਾ ਉਸ ਵੇਲੇ ਵੀ ਲੋਕਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਣ ਨੂੰ ਤਕਰੀਬਨ 15 ਦਿਨ ਲੱਗ ਜਾਣੇ ਆ, ਕਿਉਂਕਿ ਮਿੱਟੀ ਅੰਦਰ ਹੈ, ਰੇਤਾ ਅੰਦਰ ਹੈ, ਹੋਰ ਜੋ ਲੱਕੜ ਪੱਥਰ, ਕਈ ਜਾਨਵਰ ਜਿਹੜੇ ਐਸੇ ਹੈ ਉਹ ਪਾਣੀ ਦੇ ਵਿੱਚ ਆਏ ਹੋਏ ਨੇ ਜ਼ਹਿਰੀਲੇ। ਉਹਨਾਂ ਤੋਂ ਵੀ ਮੈਂ ਜਿੰਨੇ ਵੀ ਸਾਡੇ ਪੰਜਾਬ ਦੇ ਲੋਕ ਨੇ ਇੱਕ ਬੇਨਤੀ ਕਰਦਾ ਕਿ ਜ਼ਰੂਰ ਸਾਵਧਾਨ ਰਹੋ। ਕੋਈ ਵੀ ਤੁਹਾਨੂੰ ਓਪਰਾ ਜਿਹੜਾ ਜੰਗਲੀ ਜਾਨਵਰ, ਜੰਗਲੀ ਜੀਵ ਪਾਣੀ ਦੇ ਵਿੱਚ ਦਿਸਦਾ ਹੈ, ਸੌਖੇ ਤਰੀਕੇ ਨਾਲ ਉਹਦੇ ਕੋਲ ਨਾ ਜਾਓ। ਕਈ ਕਿਸਮ ਦੇ ਜਾਨਵਰ ਨੇ ਜਿਹੜੇ ਉਹ ਪਾਣੀ ਦੇ ਵਿੱਚ ਆ ਗਏ ਨੇ। ਸੋ ਸਾਰਿਆਂ ਨੇ ਆਪਣਾ ਖਿਆਲ ਰੱਖਣਾ ਹੈ। ਸਾਡੀ ਪੂਰੀ ਟੀਮ ਵੱਲੋਂ, Maha Punjab USA ਵੱਲੋਂ ਸਾਰਿਆਂ ਹੀ ਲੋਕਾਂ ਦੀ ਅਸੀਂ ਮੰਗਲ ਕਾਮਨਾ ਕਰਦੇ ਹਾਂ। ਸਾਰਿਆਂ ਨੂੰ ਰੱਬ ਤੰਦਰੁਸਤੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।